ਹੈਲੋ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਸਾਡੇ SGM STORE ਦੇ ਲਾਈਵ ਵਲੌਗ ਤੇ। ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਕਾਫੀ ਟਾਈਮ ਬਾਅਦ ਮੈਂ ਵਲੌਗ ਬਣਾ ਰਿਹਾ। ਉਹਦਾ ਰੀਜ਼ਨ ਇਹੀ ਸੀ ਕਿ ਕੁਛ ਅਸੀਂ ਦੇਖ ਰਹੇ ਸੀ ਕਿ ਸ਼ਾਪ ਦੇ ਵਿੱਚ ਕਿਸ ਤਰ੍ਹਾਂ ਨਵਾਂ ਨਵਾਂ ਸਮਾਨ ਜਿਹੜਾ ਐਡ ਕਰ ਸਕਦੇ ਹਾਂ, ਕਿਉਂਕਿ ਗਰਮੀਆਂ ਦਾ ਟਾਈਮ ਆ। ਗਰਮੀਆਂ ਦੇ ਟਾਈਮ ਦੇ ਵਿੱਚ ਜਿਹੜੀ ਕੋਸਮੈਟਿਕ ਆ, ਨੇਲ ਪੇਂਟ ਤੇ ਚਲੋ ਫਿਰ ਵੀ ਜਾਂਦੀ ਰਹਿੰਦੀ ਹੈ, ਲੇਕਿਨ ਲਿਪਸਟਿਕ ਦਾ ਗ੍ਰਾਹਕ ਜਿਹੜਾ, ਫਾਊਂਡੇਸ਼ਨ ਹੋ ਗਿਆ, BB creams ਹੋ ਗਈਆਂ, ਇਹਨਾਂ ਦਾ ਗ੍ਰਾਹਕ ਜਿਹੜਾ, ਕਸਟਮਰ ਜਿਹੜਾ ਬਹੁਤ ਘੱਟ ਹੋ ਜਾਂਦਾ। ਤੇ ਉਹਦੇ ਕਰਕੇ ਅਸੀਂ ਕੁਛ ਦੇਖ ਰਹੇ ਸੀ ਕਿ ਕਿਹੜੀਆਂ ਚੀਜ਼ਾਂ ਅਸੀਂ ਆਪਣੀ ਸਟਾਕ ਦੇ ਵਿੱਚ ਐਡ ਕਰ ਸਕਦੇ ਹਾਂ, ਕਿਹੜੀ ਚੀਜ਼ਾਂ ਲੈਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਇਹ ਉਹ ਸੀਜ਼ਨ ਆ ਜਿਹੜਾ ਅਪ੍ਰੈਲ, ਮਈ, ਜੂਨ, ਜੁਲਾਈ, ਉਹਦੇ ਵਿੱਚ ਆਪਾਂ ਸਿਰਫ ਪ੍ਰਾਇਓਰਿਟੀ ਵਾਲੀ ਹੀ ਪ੍ਰੋਡਕਟਸ ਆਪਣੇ ਸਟੋਰ ਦੇ ਵਿੱਚ ਐਡ ਔਨ ਕਰਦੇ ਹਾਂ। ਸੋ ਜਿਹੜੇ ਦੁਕਾਨਦਾਰ ਦੁਕਾਨ ਚਲਾਉਂਦੇ, ਉਹਨਾਂ ਨੂੰ ਵੀ ਇਹੀ ਮੈਂ ਕਹੂੰਗਾ ਕਿ ਕੋਈ ਵੀ ਆਲਤੂ ਫਾਲਤੂ ਸਮਾਨ ਨਾ ਲੈ ਕੇ ਆਓ। ਜਿਹੜੇ ਸਮਾਨ ਦੀ ਰਿਕੁਆਇਰਮੈਂਟ ਇਹ 4 ਮਹੀਨਿਆਂ ਦੇ ਵਿੱਚ ਹੁੰਦੀ ਆ, ਉਹੀ ਸਮਾਨ ਆਪਣੇ ਸਟੋਰ ਦੇ ਵਿੱਚ ਅਵੇਲੇਬਲ ਰੱਖੋ। ਸੋ ਅੱਜ ਮੈਂ ਕੁਝ ਪ੍ਰੋਡਕਟਸ ਹੈਗੇ ਨੇ ਜਿਨ੍ਹਾਂ ਦੇ ਬਾਰੇ ਗੱਲ ਕਰਾਂਗੇ। ਸੋ ਸਾਡੇ ਨਾਲ ਬਣੇ ਰਹੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਸੋ ਸਭ ਤੋਂ ਪਹਿਲੇ ਤੇ ਸਾਡੇ ਕੋਲ ਗੈਂਬਨ ਕੰਪਨੀ ਦੀ ਮੁਲਤਾਨੀ ਮਿੱਟੀ ਹੈ। ਸੈਕਿੰਡ ਮੇਰੇ ਕੋਲ ਗੈਂਬਲ ਕੰਪਨੀ ਦਾ ਫਰੂਟ ਫੇਸ ਪੈਕ ਹੈ। ਦੋਵੇਂ ਪ੍ਰੋਡਕਟ ਜਿਹੜੇ ਮੇਰੇ ਨੇ ਇਸ ਵੇਲੇ ਕਸਟਮਰ ਮਤਲਬ ਬਹੁਤ ਪਸੰਦ ਕਰਦੇ ਨੇ ਇਹ ਪ੍ਰੋਡਕਟਸ ਨੂੰ। ਰੀਜ਼ਨ ਕੀ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਜਿਸ ਤਰ੍ਹਾਂ ਕਿ ਗਰਮੀਆਂ ਦਾ ਟਾਈਮ ਆ, ਗਰਮੀਆਂ ਦੇ ਵਿੱਚ ਜਿਹੜੀ ਸਕਿਨ ਹੈ ਉਹਦੀ ਗਲੋ ਘਟਣੀ ਸ਼ੁਰੂ ਹੋ ਜਾਂਦੀ ਆ, ਟੈਨਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ ਫੇਸ 'ਤੇ। ਠੀਕ ਆ, ਤੁਸੀਂ face pack, peel off mask, scrub, ਕਾਫੀ ਕੁਛ ਮਾਰਕੀਟ 'ਚ ਅੱਜ ਕੱਲ੍ਹ ਆ ਚੁੱਕਿਆ ਹਿਮਾਲਿਆ ਆਯੁਰਵੈਦਿਕ ਦੇ ਪ੍ਰੋਡਕਟਸ, ਲੇਕਿਨ ਉਹ ਤੋਂ ਇਲਾਵਾ ਇੱਕ ਨੈਚੁਰਲ ਅਤੇ ਹਰਬਲ ਜਿਹੜਾ ਤਰੀਕਾ ਹੁੰਦਾ ਉਹ ਇਹੀ ਆ ਕਿ ਤੁਸੀਂ ਅਗਰ ਸਮੂਥ ਐਂਡ ਟਾਈਟ ਸਕਿਨ ਚਾਹੁੰਦੇ ਹੋ, ਜੋ ਕਿ ਇੱਥੇ ਲਿਖਿਆ ਵੀ ਹੋਇਆ, ਸੋ ਉਹਦੇ ਵਾਸਤੇ ਸਭ ਤੋਂ ਪਹਿਲੇ ਤਾਂ ਤੁਸੀਂ ਗੁਲਾਬ ਜਲ ਲੈਣਾ। ਗੁਲਾਬ ਜਲ ਅਗਰ ਤੁਹਾਡੇ ਕੋਲ ਗੁਲਾਬਰੀ ਦਾ ਜਾਂ ਗੁਲਾਬ ਜਲ ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਤੁਹਾਨੂੰ ਗੁਲਾਬ ਜਲ ਵੀ ਹੁਣ ਦਿਖਾਉਣਾ। ਸੋ ਮੇਰੇ ਕੋਲ ਜਿਹੜਾ ਗੁਲਾਬ ਜਲ ਇੱਕ ਸਪਰੇਅ ਵਾਲਾ ਆਉਂਦਾ ਜੇ ਐਂਡ ਮੇਰੇ ਕੋਲ ਗੁਲਾਬਰੀ ਦਾ ਆਉਂਦਾ। ਗੁਲਾਬਰੀ ਦਾ ਪ੍ਰੋਡਕਟ ਕਸਟਮਰ ਯੂਜ਼ ਕਰਦਾ ਡੇਲੀ। ਉਹਦਾ ਰੀਜ਼ਨ ਕੀ ਹੈ? ਡਾਬਰ ਦਾ ਕੰਪਨੀ ਦਾ ਕੋਈ ਪ੍ਰੋਡਕਟ ਕਸਟਮਰ ਦੇਖਦਾ ਕਿ ਗੁਲਾਬਰੀ ਅਤੇ ਡਾਬਰ ਕੰਪਨੀ ਦਾ ਹੈਗਾ। ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਜਿਹੜਾ ਤੁਸੀਂ ਦੇਖ ਸਕਦੇ ਹੋ ਗੁਲਾਬ ਜਲ ਹੈਗਾ, ਇਹਦੇ ਵਿੱਚ ਤੁਹਾਨੂੰ ਕੁਆਂਟਿਟੀ ਮਿਲ ਰਹੀ ਆ 125 ml। ਗੁਲਾਬਰੀ ਦੇ ਵਿੱਚ ਤੁਹਾਨੂੰ ਜਿਹੜੀ ਕੁਆਂਟਿਟੀ ਮਿਲ ਰਹੀ ਆ ਉਹ ਸਾਰੀ 50 ml ਮਿਲਦੀ ਆ। ਡਬਲ ਕੁਆਂਟਿਟੀ ਦੇ ਨਾਲ ਤੁਹਾਨੂੰ ਮਿਲਦਾ 60 MRP ਦਾ, ਤੁਹਾਨੂੰ ਸਿਰਫ 50 ਰੁਪਏ ਦਾ ਪੈਂਦਾ, ਅਤੇ ਜਿਹੜਾ ਇਹ ਵਾਲਾ ਹੈਗਾ ਇਹ ਤੁਹਾਨੂੰ ਸਾਰਾ 30 ਰੁਪਏ ਦਾ ਪੈਂਦਾ। ਲੇਕਿਨ ਦੋਵਾਂ ਦੀ ਜਿਹੜੀ ਕੁਆਲਿਟੀ ਦੀ ਅਗਰ ਮੈਂ ਕੰਪੈਰੀਜ਼ਨ ਕਰਾਂ, ਕੁਆਲਿਟੀ ਦੋਵਾਂ ਦੀ ਬਰਾਬਰ ਦੀ ਹੈਗੀ ਆ, ਕਿਉਂਕਿ ਇਹ ਜਿਹੜੇ ਪ੍ਰੋਡਕਟਸ ਨੇ ਇਹ ਕਸਟਮਰ ਜੇ ਯੂਜ਼ ਕਰਕੇ ਜਾਂਦੇ ਨੇ, ਸਾਨੂੰ ਰਿਵਿਊ ਦੱਸਦੇ ਨੇ, ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਸੋ ਜਲਦੀ ਹੀ ਅਸੀਂ ਆਪਣੇ WhatsApp ਦੇ ਵਿੱਚ ਇੱਕ ਨਵਾਂ ਪੋਰਟਲ ਐਡ ਕਰਾਂਗੇ। ਉਹਦੇ ਵਿੱਚ ਅਸੀਂ ਕਸਟਮਰ ਦੇ ਜਿਹੜੇ ਰਿਵਿਊਜ਼ ਨੇ ਉਹਦੇ ਬਾਰੇ ਡਿਸਕਸ ਕਰਾਂਗੇ ਕਿ ਕਸਟਮਰ ਸਾਨੂੰ ਹਰ ਇੱਕ ਪ੍ਰੋਡਕਟ ਦੇ ਰਿਵਿਊ ਉਸ ਗਰੁੱਪ ਦੇ ਵਿੱਚ ਦੇ ਸਕਣਗੇ। ਅਤੇ ਬਾਕੀ ਫਿਲਹਾਲ ਇਹ ਜਿਹੜੇ ਪ੍ਰੋਡਕਟ ਨੇ ਬੈਸਟ ਨੇ। ਸਭ ਤੋਂ ਪਹਿਲੇ ਤੁਸੀਂ ਗੁਲਾਬ ਜਲ ਯੂਜ਼ ਕਰਨਾ, ਗੁਲਾਬ ਜਲ ਦੇ ਨਾਲ ਫੇਸ ਵਾਸ਼ ਕਰਨਾ, ਉਸ ਤੋਂ ਬਾਅਦ ਇਹਨੂੰ ਅਪਲਾਈ ਕਰਨਾ ਜਾਂ ਤੁਸੀਂ ਫੇਸ ਪੈਕ ਵੀ ਯੂਜ਼ ਕਰ ਸਕਦੇ ਹੋ। ਆਲ ਸਕਿਨ ਟਾਈਪ ਆ, ਕੋਈ ਤੁਹਾਨੂੰ ਰਿਐਕਸ਼ਨ ਨਹੀਂ, ਕੁਛ ਨਹੀਂ ਹੋਣਾ, ਬਿਲਕੁਲ ਸਕਿਨ ਫਰੈਂਡਲੀ ਆ।
ਲਗਾ ਕੇ ਫੇਸ ਧੋ ਲਿਆ ਤੁਸੀਂ ਗੁਲਾਬ ਜਲ ਦੇ ਨਾਲ। ਉਸ ਤੋਂ ਬਾਅਦ ਜਦੋਂ ਤੁਸੀਂ ਇਹ ਅਪਲਾਈ ਕਰਨੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਦੇ ਵਿੱਚ ਥੋੜ੍ਹਾ ਜਿਹੇ ਜਿਹੜੇ ਡਰੋਪਸ ਨੇ ਤੁਸੀਂ ਗੁਲਾਬ ਜਲ ਦੇ ਮਿਕਸ ਕਰਕੇ ਇੱਕ ਮਿਕਸਚਰ ਬਣਾ ਲੈਣਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਬਣਾਉਣਾ। ਅੱਛੇ ਤਰੀਕੇ ਨਾਲ ਇੱਕ ਪਤਲੀ ਪਰਤ ਜਿਹੜੀ ਆਪਣੇ ਫੇਸ ਦੇ ਉੱਤੇ ਪੂਰੀ ਕਵਰ ਕਰਨੀ ਆ। 20 ਮਿੰਟ ਪੂਰਾ ਉਹਨੂੰ ਡਰਾਈ ਰੱਖਣਾ। ਉਸ ਤੋਂ ਬਾਅਦ ਤੁਸੀਂ ਗੁਲਾਬ ਜਲ ਦੇ ਨਾਲ ਅਗਰ ਤੁਸੀਂ ਉਤਾਰਦੇ ਹੋ ਉਸ ਪੈਕ ਨੂੰ ਤਾਂ ਵੈਲ ਐਂਡ ਗੁੱਡ, ਅਗਰ ਨਹੀਂ ਤਾਂ ਪਾਣੀ ਦੇ ਨਾਲ ਵੀ ਉਤਾਰ ਸਕਦੇ ਹੋ, ਲੇਕਿਨ ਸਾਬਣ ਯੂਜ਼ ਨਹੀਂ ਕਰਨਾ। ਉਹਦੇ ਨਾਲ ਤੁਹਾਨੂੰ ਜਿਹੜਾ ਸਕਿਨ ਦੇ ਉੱਤੇ ਫਰਕ ਆ, ਉਹ ਖੁਦ ਦਿਖਣਾ ਸ਼ੁਰੂ ਹੋ ਜਾਏਗਾ, ਠੀਕ ਹੈ। ਇਹ ਤੇ ਹੈਗੇ ਸੀ ਮੁਲਤਾਨੀ ਮਿੱਟੀ ਦੇ ਫੇਸ ਪੈਕ, ਜਸਟ 30 ਰੁਪੀਸ ਦੇ ਵਿੱਚ ਤੁਹਾਨੂੰ ਮੇਰੇ ਕੋਲੋਂ ਮਿਲੇਗਾ। ਉਸ ਤੋਂ ਬਾਅਦ ਮੇਰੇ ਕੋਲ ਆ ਜਾਂਦਾ ਬੋਟਲ ਵਾਲੇ ਦੇ ਵਿੱਚ ਐਵਰਯੂਥ ਦਾ ਵਾਲਨਟ ਸਕਰਬ। ਇਹਦੇ ਜਿਹੜੇ ਪਾਊਚ ਨੇ, ਉਹ ਵੀ ਤੁਹਾਨੂੰ ਮੇਰੇ ਕੋਲ ਮਿਲ ਜਾਣਗੇ, ਲੇਕਿਨ ਪਾਊਚ ਤੁਹਾਨੂੰ ਹਿਮਾਲਿਆ ਦੇ ਮਿਲਣਗੇ ਵਾਲਨਟ ਵਾਲੇ 'ਚ। ਇਹਦੇ ਵਿੱਚ ਜਿਹੜੇ ਸਕਰਬ ਹੈਗਾ ਮੇਰੇ ਕੋਲ ਇਸ ਵੇਲੇ ਐਵਰਯੂਥ ਦਾ ਬੋਟਲ ਵਾਲਾ ਸਕਰਬ ਹੈ। ਇਹ ਵੀ ਕਾਫੀ ਮਤਲਬ ਅੱਛਾ ਰਿਸਪੋਂਸ ਇਹਦਾ ਮਿਲਿਆ ਮੈਨੂੰ। ਜਿਹੜੀ ਟੈਨਿੰਗ ਆ, ਡੈਡ ਸਕਿਨ ਆ, ਉਹਨੂੰ ਪੂਰੇ ਤਰੀਕੇ ਨਾਲ ਰਿਪੇਅਰ ਕਰਦਾ ਅਤੇ ਤੁਹਾਨੂੰ ਇੱਕ ਸੋਹਣੀ ਅਤੇ ਗਲੋਇੰਗ ਸਕਿਨ ਪ੍ਰੋਵਾਈਡ ਕਰਵਾਉਂਦਾ। ਸੈਕਿੰਡ ਜਿਹੜਾ ਮੇਰੇ ਕੋਲ ਪ੍ਰੋਡਕਟ ਹੈਗਾ, ਪੈਰਾਬੇਨ ਫ੍ਰੀ ਪਿਊਰ ਰੂਟ ਦਾ ਸਨ ਲੋਸ਼ਨ ਆਉਂਦਾ SPF 30 ਵਿੱਚ। ਇਹਦੇ ਵਿੱਚ ਤੁਹਾਨੂੰ 100 ml ਮਿਲਦੀ ਪਈ ਹੈ। ਇਹ ਪ੍ਰੋਡਕਟ ਤੁਹਾਨੂੰ ਸਿਰਫ ਤੇ ਸਿਰਫ 160 ਰੁਪਏ ਦਾ ਮਿਲਦਾ ਪਿਆ। ਪਿਊਰ ਰੂਟ, ਜੋਏ ਐਂਡ ਐਸਟਾਬੇਰੀ ਦੇ ਪ੍ਰੋਡਕਟਸ ਐਸੇ ਪ੍ਰੋਡਕਟਸ ਨੇ ਜਿਹਦੇ ਵਿੱਚ ਕੰਪਨੀ ਤੁਹਾਨੂੰ ਕੁਆਂਟਿਟੀ ਵੀ ਪ੍ਰੋਵਾਈਡ ਕਰਵਾਉਂਦੀ ਹੈ ਐਂਡ ਪ੍ਰਾਈਸ ਜਿਹੜਾ ਬਹੁਤ ਘੱਟ ਹੁੰਦਾ ਬਾਕੀ ਪ੍ਰੋਡਕਟਸ ਨਾਲੋਂ। ਉਸੇ ਦੇ ਬਰਾਬਰ ਅਗਰ ਮੈਂ VLCC ਦੀ ਗੱਲ ਕਰਾਂ ਤਾਂ ਇਹਦੇ ਵਿੱਚ ਤੁਹਾਨੂੰ ਜੈਲ ਬੇਸ ਮਿਲਦਾ, ਲੇਕਿਨ 40 SPF 'ਚ। ਇਹ ਤੁਹਾਨੂੰ 60 ਰੁਪਏ ਦੇ ਵਿੱਚ ਮਿਲ ਰਿਹਾ ਸਿਰਫ ਤੇ ਸਿਰਫ 10 ਗ੍ਰਾਮ। ਜੈਲ ਬੇਸ ਆ ਸਿਰਫ 10 ਗ੍ਰਾਮ। ਸੋ ਕੰਪਨੀ ਜਿਹੜੀ ਆ ਆਪਣੇ ਮਤਲਬ ਹਰ ਜਗ੍ਹਾ ਸੇਵ ਕਰਦੀ ਆ, ਲੇਕਿਨ ਕੁਝ ਕੰਪਨੀਜ਼ ਨੇ ਜਿਹਦੇ ਵਿੱਚ ਤੁਹਾਨੂੰ ਕੁਆਂਟਿਟੀ ਮਿਲਦੀ ਹੈ। ਕਸਟਮਰ ਜਿਹੜਾ ਹੈ ਕਈ ਵਾਰੀ ਥੋੜ੍ਹਾ ਕਨਫਿਊਜ਼ ਹੋ ਜਾਂਦਾ ਇਸ ਚੀਜ਼ਾਂ ਨੂੰ ਲੈ ਕੇ ਕਿ ਆਪਾਂ ਕਿਹੜੇ ਪ੍ਰੋਡਕਟ ਖਰੀਦੀਏ, ਕਿਹੜੇ ਪ੍ਰੋਡਕਟ ਸਾਡੇ ਸਕਿਨ ਦੇ ਲਈ ਸਹੀ ਹੋਣਗੇ। ਸੋ ਜੇ ਉਹ ਰਿਵਿਊ ਮੇਰੇ ਕੋਲ ਕਸਟਮਰ ਦੇ ਆਉਂਦੇ ਨੇ, ਉਹੀ ਮੈਂ ਕਸਟਮਰ ਨੂੰ ਗਾਈਡ ਕਰਦਾ ਪ੍ਰੋਪਰ ਤਰੀਕੇ ਨਾਲ ਕਿ ਇਸ ਤਰੀਕੇ ਨਾਲ ਤੁਸੀਂ ਇਹ ਪ੍ਰੋਡਕਟ ਯੂਜ਼ ਕਰੋ, ਇਹ ਪ੍ਰੋਡਕਟ ਯੂਜ਼ ਕਰਨਾ, ਨਹੀਂ ਕਰਨਾ, ਜੋ ਵੀ ਆਪਾਂ ਪ੍ਰੋਪਰ ਤਰੀਕੇ ਨਾਲ ਗਾਈਡ ਕਰੀਦਾ। ਧੱਕੇ ਨਾਲ ਕੋਈ ਪ੍ਰੋਡਕਟ ਨਹੀਂ ਦਈਦਾ, ਠੀਕ ਹੈ। ਕਸਟਮਰ ਦੇ ਲਈ ਜੋ ਬੈਨੀਫਿਟ ਪ੍ਰੋਡਕਟਸ ਨੇ, ਉਹੀ ਉਹਨਾਂ ਨੂੰ ਪ੍ਰੋਵਾਈਡ ਕਰਵਾਈਦੇ ਨੇ। ਸੋ ਇਹ ਤੇ ਗੱਲ ਸੀ ਸਕਰਬ, ਸਨਸਕਰੀਨ ਲੋਸ਼ਨ ਅਤੇ ਜੈਲ ਬੇਸ ਜਿਹੜਾ VLCC lotion ਸੀ। ਇਸ ਤੋਂ ਇਲਾਵਾ ਮੇਰੇ ਕੋਲ ਨਵੇਂ ਪ੍ਰੋਡਕਟਸ ਆਏ ਨੇ, ਕੇਅਰ ਵੇਦਾ ਦਾ pure herbal aloe vera extract salicylic acid। ਅਗਰ ਤੁਹਾਡੀ ਗਰਦਨ, ਜਿਸ ਤਰ੍ਹਾਂ ਲਿਖਿਆ ਹੋਇਆ ਪਿੱਛੇ, ਮੈਂ ਤੁਹਾਨੂੰ ਗਾਈਡ ਕਰ ਦਿੰਦਾ ਇਹਦੇ ਬਾਰੇ, ਡੈੱਡ ਸਕਿਨ ਸੈਲਸ ਜਿਹੜੀ ਲਿਖਿਆ ਹੋਇਆ ਇੱਥੇ, acne and dead skin cells ਵਾਸਤੇ ਹੁੰਦਾ ਹੈ। ਜਿਹੜੇ ਤੁਹਾਡੇ ਪੋਰਸ ਨੇ, ਜਿਹੜੇ ਸਕਿਨ ਦੇ ਅੰਦਰ ਹੁੰਦੇ ਨੇ, ਉਹਨੂੰ ਅੱਛੇ ਤਰੀਕੇ ਨਾਲ ਰਿਪੇਅਰ ਕਰਦਾ ਐਂਡ ਪਿਓਰਲੀ ਹਰਬਲ ਹੈ। ਮੈਂ ਖੁਦ ਵੀ ਇਹ ਪ੍ਰੋਡਕਟ ਯੂਜ਼ ਕਰਦਾ ਰਿਹਾ, ਕਾਫੀ ਅੱਛਾ ਰਿਸਪੋਂਸ ਮੈਨੂੰ ਮਿਲਿਆ। ਅਗਰ ਕਿਸੇ ਪਾਸੇ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਗਰਮੀਆਂ ਨੇ, ਗਰਮੀਆਂ ਦੇ ਕਰਕੇ ਕੀ ਹੁੰਦਾ, ਨੈਕ ਜਿਹੜੀ ਆ ਉਹ ਬਲੈਕ ਹੋਣੀ ਸ਼ੁਰੂ ਹੋ ਜਾਂਦੀ ਹੈ, ਲੇਕਿਨ ਜਿਹੜਾ ਇਹ ਫੇਸ ਵਾਸ਼ ਹੈ, ਇਹ ਉਸੇ ਚੀਜ਼ ਨੂੰ ਰਿਪੇਅਰ ਕਰਦਾ, ਉਸੇ ਚੀਜ਼ ਨੂੰ ਠੀਕ ਕਰਦਾ ਐਂਡ 99% ਰਿਸਪੋਂਸ ਮੈਨੂੰ ਇਸ ਕਸਟਮਰ ਜਿਹੜੇ ਨੇ ਇਸ ਪ੍ਰੋਡਕਟ ਦਾ ਮੈਨੂੰ ਦੇ ਕੇ ਗਏ ਨੇ।
ਠੀਕ ਹੈ। ਇਸ ਤੋਂ ਇਲਾਵਾ Pond's Bright Miracle face wash and Clean and Clear pimples ਵਗੈਰਾ ਵਾਸਤੇ ਹੁੰਦਾ। ਇਸ ਤੋਂ ਇਲਾਵਾ ਪੌਂਡਸ ਦਾ ਫੇਸ ਵਾਸ਼ ਮਿਲ ਜਾਏਗਾ ਤੁਹਾਨੂੰ। ਜੋਏ ਦੇ ਸਕਿਨ ਬ੍ਰਾਈਟਨਿੰਗ ਜਿਹੜੇ ਨੇ ਉਹ ਫੇਸ ਵਾਸ਼ ਮਿਲ ਜਾਏਗੇ। ਇਹ ਵੀ ਤੁਹਾਨੂੰ ਮੈਂ ਜਿਸ ਤਰ੍ਹਾਂ ਕੀ ਗੱਲ ਕੀਤੀ ਸੀ ਕਿ ਜੋਏ ਪਿਓਰ ਰੂਟ ਸਟ੍ਰਾਬੇਰੀ, ਐਸੇ ਪ੍ਰੋਡਕਟਸ ਨੇ ਜਿਹਦੇ ਕਿ ਕਾਫੀ ਲੈਸ ਪ੍ਰਾਈਸ ਹੁੰਦੀ ਹੈ, ਲੇਕਿਨ ਪ੍ਰੋਡਕਟ A1 ਹੁੰਦੇ ਨੇ। ਸੋ ਇਹਦੇ ਵਿੱਚ ਤੁਹਾਨੂੰ 80 ਰੁਪਏ ਦਾ ਪ੍ਰੋਡਕਟ ਮਿਲਦਾ ਪਿਆ, 50 ml quantity ਮਿਲਦੀ ਹੈ ਲੈਮਨ ਦੇ ਵਿੱਚ। ਬਹੁਤ ਅੱਛਾ ਰਿਸਪੌਂਸ ਇਹਦਾ ਵੀ ਸਾਨੂੰ ਮਿਲਿਆ। ਸੋ ਇਹ ਪ੍ਰੋਡਕਟ ਤੁਸੀਂ ਜ਼ਰੂਰ ਯੂਜ਼ ਕਰਕੇ ਦੇਖੋ। ਪੌਂਡਸ ਇਹੋ ਜਿਹੇ ਪ੍ਰੋਡਕਟ ਤੁਸੀਂ ਆਪਣੇ ਸਟੋਰ ਦੇ ਵਿੱਚ ਰੱਖੋ, ਕਿਉਂਕਿ ਇਹ ਪ੍ਰੋਡਕਟਸ ਜਿਹੜੇ ਨੇ ਡੇਲੀ ਬੇਸਿਸ 'ਤੇ ਤੁਹਾਡੇ ਗਰਮੀਆਂ ਦੇ ਵਿੱਚ ਜਾਣਗੇ ਜਾਣਗੇ। ਮੈਂ ਕਦੀ ਵੀ ਪ੍ਰੋਡਕਟ ਫਸਟਲੀ ਹੈਂਡ 'ਤੇ ਕੋਈ, ਜਿਸ ਤਰ੍ਹਾਂ ਕਿ ਪੌਂਡਸ ਦੇ ਵਿੱਚ ਵੱਡੀ ਪੈਕਿੰਗ ਵੀ ਆਉਂਦੀ, ਲੇਕਿਨ ਮੈਂ ਛੋਟੀ ਪੈਕਿੰਗ ਹੀ ਰੱਖਦਾ ਕਿਉਂਕਿ ਮੇਰੀ ਜਾਂਦੀ ਜ਼ਿਆਦਾ ਇਹੀ ਹੈ। ਵੱਡੀ ਪੈਕਿੰਗ ਰੱਖ ਲਓ, ਬਾਅਦ ਵਿੱਚ ਹੁੰਦਾ ਵਾ ਕਿ ਪਤਾ ਨਹੀਂ ਨਿਕਲਣੀ ਨਹੀਂ ਨਿਕਲੀ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੋ ਚੁੱਕਿਆ। ਸੋ ਕਸਟਮਰ ਡਿਮਾਂਡ ਦੇ ਹਿਸਾਬ ਨਾਲ ਮੈਂ ਮਤਲਬ ਵਰਕ ਕਰਦਾ। ਸੋ ਤੁਸੀਂ ਵੀ ਅਗਰ ਸਟੋਰ ਦੇ ਵਿੱਚ ਤੁਹਾਡੇ ਅਗਰ ਵੱਡੀ ਪੈਕਿੰਗ ਜਾਂਦੀ, ਤੁਸੀਂ ਵੱਡੀ ਪੈਕਿੰਗ ਰੱਖ ਸਕਦੇ ਹੋ, ਬਟ ਮੇਰੇ ਇਸ ਵੇਲੇ ਛੋਟੀ ਜਾਂਦੀ, ਸੋ ਮੈਂ ਛੋਟੀ ਰੱਖਦਾ। ਸਕਿਨ ਜਿਹੜਾ ਜੋਏ ਦਾ ਸੀ, ਇਹ ਮੈਂ ਮੰਗਵਾਇਆ ਸੀ। ਇਸ ਵਾਰ ਕੁਛ ਨਵੇਂ ਪ੍ਰੋਡਕਟਸ ਮੰਗਵਾਏ ਸੀ, ਕੁਛ ਨਵੇਂ ਪ੍ਰੋਡਕਟ ਮੈਂ ਔਡਰ ਵੀ ਕੀਤੇ ਨੇ। ਸੋ ਉਹਦੀ ਜਿਹੜੀ ਪਿਕਸ ਆ ਉਹ ਮੈਂ WhatsApp 'ਤੇ ਸੈਂਡ ਕਰਾਂਗਾ, ਸੋ ਤੁਸੀਂ ਦੇਖ ਸਕਦੇ ਹੋ। ਅਗਰ ਕੈਟਾਲੋਗ ਵਗੈਰਾ ਅਗਰ ਦੇਖਣੀ ਚਾਹੋ, ਉਹ ਵੀ ਆਪਾਂ ਐਡ ਕੀਤੀ ਹੋਈ ਆ। ਕੋਈ ਵੀ ਪ੍ਰੋਡਕਟ ਦੀ ਕੁਐਰੀ ਤੁਸੀਂ ਲੈਣਾ ਚਾਹੁੰਦੇ ਹੋ, ਸਾਡੇ ਕੋਲੋਂ ਲੈ ਸਕਦੇ ਹੋ ਬਿਨਾਂ ਝਿਜਕ। ਤੁਸੀਂ ਕੋਈ ਵੀ ਕਦੇ ਵੀ ਮੈਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਮੈਂ ਆਲਵੇਜ਼ ਅਵੇਲੇਬਲ ਹਾਂ। ਅਤੇ ਕੋਈ ਵੀ ਪ੍ਰੋਡਕਟ ਤੁਸੀਂ ਖਰੀਦਣਾ ਹੋਵੇ, ਸਾਡੇ ਸਟੋਰ ਵਿਜ਼ਿਟ ਕਰੋ, ਤੁਹਾਨੂੰ ਪ੍ਰੋਪਰ ਤਰੀਕੇ ਨਾਲ ਗਾਈਡ ਕੀਤਾ ਜਾਏਗਾ। ਐਂਡ ਇਸ ਤੋਂ ਇਲਾਵਾ ਹੋਰ ਚੀਜ਼ ਸੀ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ ਲਾਸਟ ਵਿੱਚ, ਵਿਟਾਮਿਨ ਸੀ ਦਾ ਗਾਰਨੀਅਰ ਫੇਸ ਵਾਸ਼ ਆਇਆ, ਸਿਰਫ ਤੇ ਸਿਰਫ 50 ਰੁਪਏ ਦੇ ਵਿੱਚ ਆਏਗਾ। ਬਹੁਤ ਅੱਛਾ ਰਿਸਪੌਂਸ ਹੈ ਇਹਦਾ ਵੀ। ਇਹ ਵੀ ਕਸਟਮਰ ਕਾਫੀ ਸਾਡੇ ਕੋਲ ਬਾਏ ਕਰਕੇ ਜਾਂਦੇ ਨੇ। ਸੋ ਇਹ ਵੀ ਤੁਸੀਂ ਜ਼ਰੂਰ ਯੂਜ਼ ਕਰੋ। ਵਿਟਾਮਿਨ ਸੀ ਐਂਡ ਲੈਮਨ ਇਹਦੇ ਵਿੱਚ ਤੁਹਾਨੂੰ ਮਿਲ ਰਿਹਾ। ਪਰਫਿਊਮਸ ਦੀ ਗੱਲ ਕਰਾਂ, ਪਰਫਿਊਮਸ ਤੁਹਾਨੂੰ ਮੇਰੇ ਕੋਲ ਹਰ ਇੱਕ ਤਰ੍ਹਾਂ ਦਾ ਮਿਲ ਜਾਏਗਾ, ਸਿਗਨੇਚਰ ਤੋਂ ਲੈ ਕੇ ਬੋਰਨ ਰਿਚ ਤੱਕ ਦੇ ਪ੍ਰੋਡਕਟਸ ਹੈਗੇ ਨੇ ਮੇਰੇ ਕੋਲ। ਬਾਕੀ ਬੱਚਿਆਂ ਲਈ ਇਸ ਤਰ੍ਹਾਂ ਦੀ ਸਟੈਂਪਸ ਹੋ ਗਈਆਂ, ਇਸ ਤਰ੍ਹਾਂ ਦੀ ਕਾਪੀ ਹੋ ਗਈ ਬੱਚਿਆਂ ਲਈ, ਮੇਕਅਪ ਕਿੱਟ ਹੋ ਗਈ ਇਸ ਤਰ੍ਹਾਂ ਦੇ। ਜਿਸ ਤਰ੍ਹਾਂ ਕਿ ਹੁਣ ਅਗਾਂਹ ਮੱਛਰ ਵਗੈਰਾ ਦਾ ਬੜੀ ਹੋਣਾ ਚਾ ਕੰਮ ਸ਼ੁਰੂ, ਤੇ ਸੋ ਆਲ ਆਊਟ ਤੁਸੀਂ ਲੈ ਸਕਦੇ ਹੋ ਮੇਰੇ ਕੋਲੋਂ। ਤੇ ਪ੍ਰੋਡਕਟ ਜਿਹੜੇ ਨੇ ਮਤਲਬ ਹਰ ਇੱਕ ਰੱਖਿਆ, ਵੈਕਸ ਪੈਕ ਵੀ ਰੱਖੀ ਹੋਈ ਆ, ਬੱਚਿਆਂ ਦੀ ਦੁੱਧ ਪੀਣ ਵਾਲੀਆਂ ਬੋਤਲਾਂ, ਇਸ ਤਰ੍ਹਾਂ ਦੀ ਫੈਮ ਦੀ ਜਿਹੜੀ ਹੈਗੀ ਆ ਬਲੀਚ ਤੁਸੀਂ ਮੇਰੇ ਕੋਲੋਂ ਲੈ ਸਕਦੇ ਹੋ। ਫੈਮ 'ਚ ਮੇਰੇ ਕੋਲ ਦੋ ਫਲੇਵਰ ਨੇ, ਕੇਸਰ ਐਂਡ ਗੋਲਡ। ਤੇਲ ਮੇਰੇ ਕੋਲ ਸਾਰੇ ਮਿਲ ਜਾਣਗੇ, ਸਰੋਂ ਦਾ ਤੇਲ ਮਿਲ ਜਾਏਗਾ ਤੇ coconut oil, jasmine oil and ਸਾਰੇ ਮਤਲਬ ਆਮਲਾ ਦੇ ਤੇਲ ਮੇਰੇ ਕੋਲ ਮਿਲ ਜਾਣਗੇ। ਪੇਸਟਾਂ ਹੋ ਗਈਆਂ, ਸਾਬਣ ਹੋ ਗਏ, ਹਰ ਇੱਕ ਵੈਰਾਈਟੀ ਰੱਖੋ। ਸੋ ਅਗਰ ਤੁਹਾਡੇ ਵੀ ਸਟੋਰ ਦੇ ਵਿੱਚ ਹਰ ਇੱਕ ਵੈਰਾਈਟੀ ਜਾਂਦੀ ਹੈ, ਜ਼ਰੂਰ ਰੱਖੋ, ਕਿਉਂਕਿ ਵੇਖੋ ਕਿਸੇ ਵੀ ਕਸਟਮਰ ਕਿਸੇ ਵੀ ਵੇਲੇ ਕੋਈ ਵੀ ਪ੍ਰੋਡਕਟ ਤੁਹਾਡੇ ਕੋਲ ਖਰੀਦਣ ਆ ਸਕਦਾ। ਸੋ ਅੱਜ ਲਈ ਇੰਨਾ ਹੀ ਸੀ, ਅੱਗੇ ਲਈ ਆਪਾਂ ਫੇਰ ਮਿਲਾਂਗੇ ਨਵੇਂ ਨਵੇਂ ਪ੍ਰੋਡਕਟਸ ਦੇ ਲਈ। ਜਲਦੀ ਮੇਰੇ ਕੋਲੋਂ ਦੁਪੱਟਿਆਂ ਦਾ ਸਟਾਕ ਵੀ ਆਏਗਾ, ਸੋ ਉਹ ਵੀ ਤੁਹਾਡੇ ਨਾਲ ਵੀਡੀਓ ਜਿਹੜੀ ਆ ਸ਼ੇਅਰ ਕਰਾਂਗਾ। ਤੇ ਅੱਜ ਲਈ ਇੰਨਾ ਸੀ, ਅੱਗੇ ਦੇ ਲਈ ਫੇਰ ਮਿਲਦਾ ਰਹਾਂਗੇ। ਧੰਨਵਾਦ ਜੀ, YouTube subscribe ਕਰ ਦਿਓ।